ਦੇਖੋ ਜੀ, ਮੈਂ ਪੰਜਾਬ roadways Punbus P R T C contract worker union ਪੱਚੀ ਗਿਆਰਾਂ ਦਾ ਸਰਪ੍ਰਸਤ ਪ੍ਰਦੀਪ ਕੁਮਾਰ ਔਰ ਇਹ ਸਾਡੇ ਸੂਬਾ ਮੀਤ ਪ੍ਰਧਾਨ ਬਲਜੀਤ ਸਿੰਘ ਗਿੱਲ। ਸਾਡੀ ਜਥੇਬੰਦੀ ਵੱਲੋਂ ਫੈਸਲਾ ਲਿਆ ਗਿਆ ਸੀ ਕਿ ਦੋ ਘੰਟੇ ਪ੍ਰਦਰਸ਼ਨ ਕਰਨਾ ਹੈ ਬੱਸ ਸਟੈਂਡ ਬੰਦ ਕਰਕੇ, ਕਿਉਂਕਿ ਸਾਡੇ ਬਾਰ-ਬਾਰ ਕਮੇਟੀਆਂ ਬਣਾਈਆਂ ਜਾਂਦੀਆਂ, ਜਿਹਦੇ ਵਿੱਚ ਸਾਨੂੰ ਵਾਅਦਾ ਕੀਤਾ ਗਿਆ ਸੀ ਕਿ ਬਜਟ ਸੈਸ਼ਨ ਦੇ ਵਿੱਚ ਟਰਾਂਸਪੋਰਟ ਮਹਿਕਮੇ ਵਾਸਤੇ ਪੈਸੇ ਰੱਖੇ ਜਾਣਗੇ, ਨਵੀਆਂ ਬੱਸਾਂ ਪਾਵਾਂਗੇ, ਨਵੀਆਂ ਨੌਕਰੀਆਂ ਦਾ ਪ੍ਰਬੰਧ ਕਰਾਂਗੇ। ਪਰ ਸਾਡੇ ਬਜਟ ਸੈਸ਼ਨ ਦੇ ਵਿੱਚ ਕੋਈ ਵੀ ਪੈਸਾ ਨਹੀਂ ਰੱਖਿਆ ਗਿਆ, ਟਰਾਂਸਪੋਰਟ ਮਹਿਕਮੇ ਨੂੰ ਇਗਨੋਰ ਕੀਤਾ ਗਿਆ ਬਿਲਕੁਲ, ਕਿਉਂਕਿ ਅਸੀਂ ਇੰਨੀਆਂ ਸਫਰ ਸਹੂਲਤਾਂ ਜਿਹੜੀਆਂ ਲੋਕਾਂ ਨੂੰ ਦੇ ਰਹੇ ਹਾਂ, ਸਾਡੀਆਂ ਬੱਸਾਂ ਦੇ ਵਿੱਚ ਜਿਹੜੇ ਆ ਪੁਰਜੇ ਪੂਰੇ ਨਹੀਂ ਮਿਲ ਰਹੇ, ਸਪੇਅਰ ਪਾਰਟ ਦੀ ਕਮੀ ਹੈ, ਟਾਇਰ ਪਾੜ ਰਹੇ ਨੇ, ਲੋਕਾਂ ਦੇ ਸੱਟਾਂ ਲੱਗ ਰਹੀਆਂ। ਤੇ ਜਥੇਬੰਦੀ ਨੇ ਮੰਗ ਕੀਤੀ ਸੀ ਵੀ ਬੱਸਾਂ ਪਾਓ ਔਰ ਕਰਮਚਾਰੀਆਂ ਨੂੰ ਪੱਕੇ ਕਰੋ, ਠੇਕੇਦਾਰੀ ਸਿਸਟਮ ਬੰਦ ਕਰੋ। ਪਰ ਸਾਡੇ ਨਾਲ ਵਾਅਦਾ ਖਿਲਾਫੀ ਕੀਤੀ ਗਈ ਹਰ ਵਾਰੀ, ਜਿਹਦੇ ਇਵਜ਼ ਦੇ ਵਿੱਚ ਦੋ ਘੰਟੇ ਤਿੰਨ ਅਪ੍ਰੈਲ ਦੋ ਹਜ਼ਾਰ ਪੱਚੀ ਨੂੰ ਦੋ ਘੰਟੇ ਦਸ ਤੋਂ ਬਾਰਾਂ ਬੰਦ ਕਰਨ ਦਾ ਪ੍ਰਦਰਸ਼ਨ ਕਰਕੇ ਪ੍ਰੋਗਰਾਮ ਲਿਖਿਆ ਗਿਆ ਸੀ ਔਰ ਸੱਤ, ਅੱਠ, ਨੌਂ ਅਪ੍ਰੈਲ ਦੋ ਹਜ਼ਾਰ ਪੱਚੀ ਨੂੰ ਸੰਪੂਰਨ ਤੌਰ ਤੇ ਪੰਜਾਬ ਦੇ ਟਰਾਂਸਪੋਰਟ ਕਾਮੇ PRTC ਤੇ ਪੰਜਾਬ ਰੋਡਵੇਜ਼ ਪਨਬੱਸ ਬੰਦ ਕਰਕੇ, ਹੜਤਾਲ ਕਰਕੇ ਮੁੱਖ ਮੰਤਰੀ ਘਰ ਦਾ ਜਾਂ ਦਫ਼ਤਰ ਦਾ ਘਿਰਾਓ ਕਰਾਂਗੇ। ਕੁਝ ਸਾਡੇ ਗੁਪਤ ਵੀ ਫੈਸਲੇ ਹੈਗੇ ਆ ਜਿਹੜੇ ਅਸੀਂ ਜਨਤਕ ਨਹੀਂ ਕਰਨੇ। ਇਸ ਕਰਕੇ ਇਹ ਪ੍ਰੋਗਰਾਮ ਲਿਖਿਆ ਗਿਆ ਸੀ, ਜੋ ਕਿ ਸਫਲ ਹੈ ਔਰ ਬਜਟ ਸੈਸ਼ਨ ਦੀਆਂ ਕਾਪੀਆਂ ਜਿਹੜੀਆਂ ਨੇ ਉਹਨਾਂ ਦਾ ਅਸੀਂ ਦਾਹ ਸੰਸਕਾਰ ਕੀਤਾ ਹੈ, ਕਿਉਂਕਿ ਸਾਡੇ ਵਾਸਤੇ ਉਹ ਨਿਗੁਣੇ ਸੀ। ਅਗਲਾ ਸਟੈਪ ਮੈਂ ਜਨਾਬ ਨੂੰ ਦੱਸ ਚੁੱਕਿਆ ਨੇ, ਸੱਤ, ਅੱਠ, ਨੌਂ ਅਪ੍ਰੈਲ ਦੋ ਹਜ਼ਾਰ ਪੱਚੀ ਨੂੰ ਸੰਪੂਰਨ ਤੌਰ ਤੇ ਪੰਜਾਬ ਦੇ ਜਿਹੜੇ ਟਰਾਂਸਪੋਰਟ ਕਾਮੇ ਨੇ ਉਹ ਬੰਦ ਕਰਨਗੇ, ਹੜਤਾਲ ਕਰਨਗੇ। ਔਰ ਮੈਂ ਆਮ ਜਨਤਾ ਨੂੰ ਵੀ ਸੂਚਿਤ ਕਰਦਾ, ਮਾਫੀ ਮੰਗਦਾ ਤੁਹਾਡੇ ਕੋਲੋਂ ਵੀ ਜੇ ਕੋਈ ਤਕਲੀਫ ਜਾਂ ਕੋਈ ਦੁੱਖ ਤਕਲੀਫ ਤੁਹਾਨੂੰ ਹੁੰਦੀ ਹੈ ਤਾਂ ਉਹਦੇ ਵਾਸਤੇ ਮਾਫੀ ਚਾਹੁੰਦੇ ਹਾਂ, ਕਿਉਂਕਿ ਸਰਕਾਰ ਜਿਹੜੀ ਹੈ ਪੱਕੇ ਨਹੀਂ ਕਰ ਰਹੀ ਕਰਮਚਾਰੀਆਂ ਨੂੰ, ਉਲਟਾ ਕਿਲੋਮੀਟਰ ਸਕੀਮਾਂ ਪਾ ਰਹੀ ਹੈ। ਕਿਲੋਮੀਟਰ ਸਕੀਮ ਬੱਸ ਜਿਹੜੀ ਇੱਕ ਪ੍ਰਾਈਵੇਟ ਮਾਲਕ ਪਾਉਂਦਾ ਹੈ, ਪੰਜ ਸਾਲ ਦੇ ਵਿੱਚ ਉਹ ਪੈਸੇ ਪੂਰੇ ਕਰਕੇ ਕਰੋੜਾਂ ਰੁਪਏ ਲੈ ਜਾਊਗਾ ਜੀਐਸਟੀ ਦੇ ਨਾਮ ਤੇ। ਜੇ ਸਰਕਾਰ ਆਪਣੀ ਬੱਸ ਪਾਉਂਦੀ ਹੈ ਤਾਂ ਉਹ ਪੰਦਰਾਂ ਸਾਲ ਚੱਲੂਗੀ ਔਰ ਉਹਦੇ ਨਾਲ ਸੱਤ ਅੱਠ ਬੰਦਿਆਂ ਨੂੰ, ਕਰਮਚਾਰੀਆਂ ਨੂੰ ਨੌਕਰੀ ਵੀ ਮਿਲੂਗੀ, ਤੁਹਾਡੇ ਪੁੱਤ ਭਤੀਆਂ ਨੂੰ, ਭੈਣ ਭਰਾਵਾਂ ਨੂੰ, ਸਾਡਿਆਂ ਨੂੰ। ਇਸ ਕਰਕੇ ਸਾਰੇ ਪੰਜਾਬ ਦਾ ਸਮੂਹਕ ਤੌਰ ਤੇ ਸਮਰਥਨ ਚਾਹੀਦਾ ਸਾਨੂੰ। ਮੈਂ ਧੰਨਵਾਦ ਕਰਦਾ।
ਕੱਲ੍ਹ ਇੱਕ ਪਤਾ ਲੱਗਾ ਸੀ ਲੋਕਾਂ ਦੇ ਹਵਾਲੇ ਤੋਂ ਕੋਈ ਬੰਦਾ ਵੀ ਫੜਿਆ ਗਿਆ ਵਾ ਤੁਹਾਡੇ?
ਸਾਡੇ ਦਫ਼ਤਰ ਦਾ ਨਹੀਂ ਸੀ ਜੀ ਕੋਈ ਵੀ, ਮੇਰੀ ਨੌਲੇਜ ਤਾਂ ਨਹੀਂ ਹੈ, ਬਾਅਦ ਵਿੱਚ ਕੋਈ ਗੱਲ ਹੋਈ ਹੋਵੇ ਤਾਂ ਕਹਿ ਨਹੀਂ ਸਕਦੇ ਜੀ।
ਅੱਜ ਪੰਜਾਬ ਰੋਡਵੇਜ਼ ਪਨਬੱਸ PRTC ਨੇ ਪੂਰੇ ਪੰਜਾਬ ਦੇ ਵਿੱਚ ਔਰ ਦਸ ਤੋਂ ਲੈ ਕੇ ਬਾਰਾਂ ਵਜੇ ਤੱਕ ਬੱਸ ਸਟੈਂਡ ਬੰਦ ਕਰਨ ਦਾ ਸੈਂਟਰ ਬਾਡੀ ਨੇ ਦਿੱਤੇ ਸੀ ਆਦੇਸ਼। ਉਹਦੇ ਕਾਰਨ ਹੀ ਅਸੀਂ ਆ ਬੰਦ ਕੀਤਾ ਵਾ। ਕਾਰਨ ਇਹ ਆ ਕਿ ਵਾਰ-ਵਾਰ ਸਰਕਾਰ ਜਿਹੜੀ ਆ ਸਾਡੇ ਨਾਲ, ਮੁੱਖ ਮੰਤਰੀ, ਟਰਾਂਸਪੋਰਟ ਮੰਤਰੀ, ਉਹ ਮੀਟਿੰਗਾਂ ਦੇ ਕੇ ਇੱਕ ਮਹੀਨੇ ਦਾ ਟਾਈਮ ਲੈ ਕੇ ਜੋ ਸਾਡੇ ਜਿਹੜੇ ਆ ਮੰਗਾਂ ਜਿਹੜੀਆਂ ਨਹੀਂ ਸਾਨੂੰ ਰੈਗੂਲਰ ਕਰ ਰਹੇ। ਉਲਟਾ ਠੇਕੇਦਾਰੀ ਸਿਸਟਮ ਇਹ ਸਰਕਾਰ ਕਹਿੰਦੀ ਅਸੀਂ ਨਹੀਂ ਅਹ, ਬੰਦ ਕਰਾਂਗੇ, ਔਰ ਇਹੋ ਸਰਕਾਰ ਜਿਹੜੀ ਆ ਦੋ ਦੋ ਠੇਕੇਦਾਰ ਲੈ ਕੇ ਆ ਰਹੀ ਆ ਤੇ ਪੰਦਰਾਂ ਪੰਦਰਾਂ ਵੀਹ ਵੀਹ ਸਾਲ ਹੋ ਗਏ ਲੋਕਾਂ ਨੂੰ ਖੱਜਲ ਖਰਾਬ ਹੁੰਦਿਆਂ ਨੂੰ, ਤੇ ਉਹ ਉਲਟਾ ਜਿਹੜਾ ਵਾ ਉਹਨਾਂ ਨੂੰ ਰੈਗੂਲਰ ਨਹੀਂ ਕਰ ਰਹੇ। ਮੰਨਦੇ ਵੀ ਆ ਕਿ ਤੁਹਾਡੇ ਨਾਲ ਜਿਹੜੀ ਆ ਬਿਲਕੁਲ ਮੰਗ ਸਹੀ ਆ ਔਰ ਕਰ ਵੀ ਨਹੀਂ ਰਹੇ। ਇਸ ਕਾਰਨ ਅਸੀਂ ਜਿਹੜੀ ਆ ਅੱਜ ਅਸੀਂ ਪੂਰੇ ਪੰਜਾਬ ਦੇ ਬੱਸ ਸਟੈਂਡ ਬੰਦ ਕੀਤੇ ਸੀ। ਔਰ ਜੇ ਨਹੀਂ ਅ, ਸਰਕਾਰ ਕਰਦੀ ਕੁਛ, ਫਿਰ ਸੱਤ, ਅੱਠ, ਨੌਂ ਨੂੰ ਅਸੀਂ ਹੜਤਾਲ ਕਰਕੇ ਤੇ ਧਰਨੇ ਪ੍ਰਦਰਸ਼ਨ ਜਿਹੜੇ ਕਰਾਂਗੇ। ਕੁਝ ਜਿਹੜੇ ਸਾਡੇ ਗੁਪਤ ਆ, ਜਿਹੜੇ ਧਰਨਾ ਇੱਕ ਕਿਸੇ ਦੇ ਕਿਹਦੇ ਅਗਾੜੀ ਲਾਉਣਾ ਵਾ, ਉਹ ਸਾਡੇ ਕੋਲ ਗੁ- ਗੁਪਤ ਐਕਸ਼ਨ ਹੈ।